ਕਿਹੜੀ ਧਿਰ ਨੂੰ ਇਸ ਵਾਰ ਵੋਟ ਦੇ ਰਹੇ ਹੋ?
ਸਰ, ਭਾਈ ਅਮਰਪਾਲ ਸਿੰਘ।
ਤੁਸੀਂ ਕਿਹੜੀ ਧਿਰ ਨੂੰ ਵੋਟ ਦੇ ਰਹੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ। ਭਾਈ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ ਤੇ 90% ਮਤਲਬ ਦੁਨੀਆ ਉਹਦੇ ਨਾਲ ਆ। ਉੱਤੋਂ ਵੀ ਮਤਲਬ ਉੱਤੋਂ ਉੱਤੋਂ ਲੋਕ ਕਰਦੇ ਆ ਵੀ ਅਸੀਂ ਫਲਾਣੇ ਨਾਲ ਆ, ਢੀਂਗੜੇ ਨਾਲ ਆ, ਪਰ ਨਹੀਂ, ਸਭ ਤੋਂ ਜ਼ਿਆਦਾ ਅੰਮ੍ਰਿਤਪਾਲ ਨੂੰ ਵੋਟ ਪੈਣੀ ਆ।
ਆਪਣੇ ਜਿੰਨੇ ਵੀ ਬੱਚੇ ਆ ਨਾ, ਜਾ ਲਓ, ਸਾਡੇ ਇੱਥੇ ਬੱਚੇ ਕਾਫੀ ਨਸ਼ਾ ਕਰਦੇ ਸੀ। ਜਦੋਂ ਦੇ ਭਾਈ ਅੰਮ੍ਰਿਤਪਾਲ ਜੀ ਆਏ ਆ, ਉਦੋਂ ਦੇ ਸਾਰੇ ਬੱਚੇ ਨਸ਼ਾ ਛੱਡ ਗਏ ਆ। ਬਾਹਰ ਤੋਂ ਵੀ ਬਹੁਤ ਲੋਕੀ ਆਏ ਆ ਤੇ ਬੜਿਆਂ ਦੀ ਭਾਜੀ ਉਹਨਾਂ ਨੇ ਜ਼ਿੰਦਗੀ ਮਤਲਬ ਵੀ ਸਵਾਰ ਦਿੱਤੀ ਹੈ। ਅਸੀਂ ਤੇ ਆਨੇ ਵੀ ਛੇਤੀ ਤੋਂ ਛੇਤੀ ਭਾਈ ਸਾਹਿਬ ਆਉਣ ਤੇ ਅੱਗੇ ਵਾਲਾ ਮੋਰਚਾ ਆਪਣਾ ਫੇਰ ਫਤਿਹ ਕਰਨ ਤੇ ਚੜ੍ਹਦੀ ਕਲਾ ਹੀ ਫੇਰ ਭਾਜੀ ਆਪਣਾ ਜਿਹੜਾ ਪੰਜਾਬ ਨਸ਼ੇ ਤੋਂ ਬਚ ਸਕਦਾ, ਉਦਾਂ ਕੋਈ ਨਹੀਂ ਜਾਣ।
ਜਿਹੜੇ ਲੋਕ ਆ ਕੀ ਸੋਚਦੇ ਆ ਕਿ ਜਿਹੜੀ ਵੋਟ ਇਸ ਵਾਰ ਦਿੱਤੀ ਜਾਣੀ ਹੈ ਉਹ ਅੰਮ੍ਰਿਤਪਾਲ ਸਿੰਘ ਨੂੰ ਹੀ ਕਿਉਂ ਦਿੱਤੀ ਜਾਣੀ?
ਹਾਂਜੀ, ਉਹ ਜੀ ਚੰਗੇ ਕੰਮ ਕਰਨ ਡਿਆ ਸੀ ਤੇ ਉਹਨਾਂ ਨੂੰ ਧੱਕਾ ਹੋਇਆ ਵੀ ਉਹਨਾਂ ਨੇ ਜੇਲ੍ਹ 'ਚ ਘੱਲਤਾ।
ਪਹਿਲਾਂ ਮੈਂ ਅੰਮ੍ਰਿਤਧਾਰੀ ਸਿੰਘ ਨਹੀਂ ਸੀ, ਜਦੋਂ ਦੇ ਭਾਈ ਸਾਹਿਬ ਜੀ ਬਣੇ ਫੇਰ ਅਸੀਂ ਉਹਨਾਂ ਨਾਲ ਵੇਖ ਵੇਖ ਕੇ ਉਹਨਾਂ ਕੋਲ ਉੱਥੇ ਬਾਬਾ ਜੀ ਦੇ ਜਾਂਦੇ ਰਹੇ, ਫੇਰ ਅਸੀਂ ਅੰਮ੍ਰਿਤ ਛਕ ਕੇ ਤੇ ਸਿੰਘ ਸੱਜੇ।
ਦੂਜੀਆਂ ਪਾਰਟੀਆਂ ਬਾਰੇ ਲੀਡਰ ਨਹੀਂ ਗੇੜੇ ਮਾਰਦੇ ਇੱਥੇ ਵੋਟਾਂ ਲੈਣ ਵਾਸਤੇ ਕਿ ਸਾਨੂੰ ਵੋਟਾਂ ਪਾਓ?
ਅਸੀਂ ਕਿਸੇ ਨੂੰ ਪਾਉਣੀ ਨਹੀਂ, ਅਸੀਂ ਆਪਣੇ ਬੰਦੇ ਨੂੰ ਪਾਉਣੀ।
ਆਪਾਂ ਤੇ ਇੱਕ ਵਾਰੀ ਵੇਖ ਲਿਆ ਵਾ ਸਾਰਿਆਂ ਨੂੰ, ਹੁਣ ਤੇ ਮੌਕਾ ਤੇ ਸਾਰਿਆਂ ਨੂੰ ਮਿਲਣਾ ਚਾਹੀਦਾ ਵਾ, ਉਹ ਕੀ ਕਰਦਾ ਵਾ।
ਹੋਰ ਵੀ ਆਪਾਂ ਲਾਗੇ ਬੰਨੇ ਜਿੰਨੇ ਉਹਨਾਂ ਨੂੰ ਕਹਿ ਕੇ ਵੋਟਾਂ ਹੋਰ ਪਾਉਣੀਆਂ। ਹਾਂਜੀ, ਤੇ ਨਾਲ ਆਪਾਂ ਭਾਈ ਦੇ ਨਾਲ ਡਟ ਕੇ ਪੂਰੀ ਚੜ੍ਹਦੀ ਕਲਾ ਵੀ ਪੱਕੀ ਵੋਟ ਉਹਨਾਂ ਨੂੰ ਪਾਉਣੀ ਆ ਤੇ ਛੇਤੀ ਛੇਤੀ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਾ ਵਾ ਤੇ ਜਿਹੜੀ ਆਪਣੀ ਜਿਹੜੇ ਪੰਜਾਬ ਦੀ ਜਿਹੜੇ ਬੱਚੇ ਆ ਇਹ ਬਚ ਜਾਣਗੇ।
ਅੰਮ੍ਰਿਤਪਾਲ ਸਿੰਘ ਨੂੰ ਵੋਟ ਹੀ ਕਿਉਂ ਪਾ ਰਹੇ ਤੁਸੀਂ?
ਭਾਜੀ, ਨਸ਼ਾ ਪੱਤਾ ਛਡਾਊਗਾ, ਪਰ ਪੰਜਾਬ ਦੀ ਜਵਾਨੀ ਬਾਜੂ।
ਕਿ ਇਸ ਵਾਰ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ?
ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਵੀ ਬੰਦਾ ਵਧੀਆ ਵਾ, ਉਹਨੂੰ ਵੀ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ ਵਾ, ਵੀ ਸੁਧਾਰ ਕਰਦਾ ਪਿੰਡ ਦਾ।
ਵੀ ਅਸੀਂ ਪਾਉਣਗੇ ਉਹਨੂੰ ਵੋਟਾਂ ਅੰਮ੍ਰਿਤਪਾਲ ਨੂੰ ਹੀ, ਹੋਰ ਅਸੀਂ ਕਿਸੇ ਨੂੰ ਪਾਉਣੀ ਨਹੀਂ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਚੋਣਾਂ ਦਾ ਦੌਰ ਹੈ, ਇਸੇ ਨੂੰ ਲੈ ਕੇ ਖਾਸ ਕਰ ਖਡੂਰ ਸਾਹਿਬ ਹਲਕੇ ਦੇ ਮੱਦੇਨਜ਼ਰ ਇੱਕ ਨਜ਼ਰਸਾਨੀ ਬਣੀ ਹੋਈ ਹੈ ਕਿ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਪੰਜਾਬ ਦੇ ਲੋਕ ਕਿਹੜੀ ਅਜਿਹੀ ਧਿਰ ਨੂੰ ਫਤਵਾ ਦੇ ਸਕਦੇ ਹੈ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦੇ ਜੱਦੀ ਪਿੰਡ ਜੱਲੂਪੁਰ ਖੇੜੇ ਦੇ ਵਿੱਚ ਪੁੱਜੇ ਆ ਔਰ ਸਭ ਤੋਂ ਪਹਿਲੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਇੱਕ ਤਸਵੀਰ ਲੱਗੀ ਹੋਈ ਹੈ ਜਿਹਦੇ ਵਿੱਚ ਇੱਕ ਪੋਸਟਰ ਛਪਵਾ ਕੇ ਲਗਾਏ ਹੋਏ ਨੇ ਤੇ ਇਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਤ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਵੀ ਲੱਗੀ ਹੋਈ ਹੈ। ਇਹ ਬੋਰਡ ਜਾਂ ਇਹ ਜਿਹੜੇ ਫਲੈਕਸ ਨੇ ਜਾਂ ਇਹ ਜਿਹੜੇ ਪੈਂਪਲੇਟਸ ਨੇ, ਇਹ ਕਿੰਨੇ ਲਗਵਾਏ ਹੋਏ ਨੇ? ਇੱਥੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਥੋਂ ਦੇ ਜਿਹੜੇ ਨਗਰ ਵਾਲੇ ਲੋਕ ਨੇ ਉਹ ਕਿਸ ਤਰੀਕੇ ਦਾ ਸਿਆਸੀ ਰੁਝਾਨ ਰੱਖਦੇ ਨੇ, ਕਿਹੜੀ ਧਿਰ ਨੂੰ ਇਸ ਵਾਰ ਫਤਵਾ ਦਿੱਤਾ ਜਾ ਸਕਦਾ ਹੈ, ਗੱਲਬਾਤ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਹੜੀ ਧਿਰ ਨੂੰ ਇਸ ਵਾਰ ਵੋਟ ਦੇ ਰਹੇ ਹੋ?
ਸਰ, ਭਾਈ ਅਮਰਪਾਲ ਸਿੰਘ।
ਤੁਸੀਂ ਕਿਹੜੀ ਧਿਰ ਨੂੰ ਵੋਟ ਦੇ ਰਹੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬਾਈ।
ਤੁਸੀਂ ਕਿਹੜੀ ਧਿਰ ਨੂੰ ਵੋਟ ਦੇ ਰਹੇ ਹੋ?
ਭਾਈ ਅੰਮ੍ਰਿਤਪਾਲ ਨੂੰ।
ਤੁਸੀਂ ਕਿਹੜੀ ਧਿਰ ਨੂੰ ਵੋਟ ਦੇ ਰਹੇ ਹੋ?
ਸਿੰਘ ਜੀ ਨੂੰ।
ਤੁਸੀਂ ਜੀ?
ਭਾਈ ਅੰਮ੍ਰਿਤਪਾਲ ਜੀ।
ਤੁਸੀਂ ਜੀ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਤੁਸੀਂ ਜੀ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਬਾਈ ਜੀ, ਸਭ ਤੋਂ ਜੇ ਗੱਲ ਕੀਤੀ ਜਾਵੇ ਤਾਂ ਖਾਸ ਕਰ ਜਿਵੇਂ ਸਾਰੇ ਨੌਜਵਾਨਾਂ ਦਾ, ਖਾਸ ਕਰ ਇਲਾਕੇ ਵਾਲਿਆਂ ਦਾ ਜਾਂ ਪਿੰਡ ਵਾਲਿਆਂ ਦਾ ਰੁਝਾਨ ਭਾਈ ਅੰਮ੍ਰਿਤਪਾਲ ਸਿੰਘ ਹੀ ਹੈ ਜਾਂ ਹੋਰ ਵੀ ਕੋਈ ਧਿਰ ਹੈ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਤੇ ਇਹਦੇ ਪਿੱਛੇ ਕਾਰਨ ਕੀ ਲੱਗਦਾ ਹੈ ਕਿ ਖਾਸ ਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਨ ਦਾ ਕਾਰਨ ਹੀ ਕੀ ਹੈ?
ਸਰ, ਇੱਕ ਇਹ ਆ ਵੀ ਕਿਸੇ ਦੀ ਮਾਂ ਦਾ ਪੁੱਤ ਮਤਲਬ ਬਾਹਰ ਆ ਜਾਊਗਾ ਜੇਲ੍ਹ ਚੋਂ, ਠੀਕ ਆ, ਤੇ ਇੱਕ ਆਪਣਾ ਜਿਹੜੀ ਆਪਣਾ ਜੋਨ ਸੋਧ ਜੋਗੀ ਸਾਡੀ ਪੰਜਾਬ ਦੀ।
ਹਾਂਜੀ।
ਹੋਰ ਵੀ ਇੱਥੇ ਪਾਰਟੀਆਂ ਦੇ ਲੋਕ ਗੇੜੇ ਲਾਉਂਦੇ ਨੇ, ਆਉਂਦੇ ਨੇ ਦੂਜੇ ਲੀਡਰ?
ਨਹੀਂ ਸਰ, ਜਦੋਂ ਦੇ ਅੰਮ੍ਰਿਤਪਾਲ ਖਲੋਤੇ ਆ, ਨਹੀਂ ਕੋਈ ਲੀਡਰ ਵੜਿਆ ਕੋਈ ਵੀ। ਹਾਂਜੀ, ਭਾਈ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ ਤੇ 90% ਮਤਲਬ ਦੁਨੀਆ ਉਹਦੇ ਨਾਲ ਆ। ਉੱਤੋਂ ਵੀ ਮਤਲਬ ਉੱਤੋਂ ਉੱਤੋਂ ਲੋਕ ਕਰਦੇ ਆ ਵੀ ਅਸੀਂ ਫਲਾਣੇ ਨਾਲ ਆ, ਢੀਂਗੜੇ ਨਾਲ ਆ, ਪਰ ਨਹੀਂ, ਸਭ ਤੋਂ ਜ਼ਿਆਦਾ ਅੰਮ੍ਰਿਤਪਾਲ ਨੂੰ ਵੋਟ ਪੈਣੀ ਆ। ਹਾਂਜੀ।
ਇਹ ਜਿਹੜੇ ਬੋਰਡ ਲਾਏ ਹੋਏ ਨੇ ਜਾਂ ਫਲੈਕਸ ਲੱਗੇ ਹੋਏ ਨੇ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੀ ਪਾਰਟੀ ਵੱਲੋਂ ਲੱਗੇ ਆ ਜਾਂ ਆਪ ਮੁਹਾਰੇ ਨੌਜਵਾਨਾਂ ਲਾਏ ਆ?
ਨਾ ਸਰ, ਇਹ ਆਪ ਲਾਏ ਆ, ਮਤਲਬ ਉਹਨਾਂ ਦੇ ਘਰੋਂ ਆਪ ਖੁਦ ਜਾ ਜਾ ਕੇ ਲਿਆਉਣ ਡੇ ਆ ਵੀ ਅਸੀਂ ਸਾਨੂੰ ਦਿਓ, ਅਸੀਂ ਪੋਸਟਰ ਲਾਉਣੇ ਆ।
ਆਪ ਹੀ ਲਾਏ ਆ।
ਹਾਂਜੀ।
ਤੇ ਜੇ ਜ਼ਮੀਨੀ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਫਿਰ ਜਿਹੜੇ ਲੋਕ ਆ ਕੀ ਸੋਚਦੇ ਆ ਕਿ ਜਿਹੜੀ ਵੋਟ ਇਸ ਵਾਰ ਦਿੱਤੀ ਜਾਣੀ ਹੈ ਉਹ ਅੰਮ੍ਰਿਤਪਾਲ ਸਿੰਘ ਨੂੰ ਹੀ ਕਿਉਂ ਦਿੱਤੀ ਜਾਣੀ ਹੈ?
ਹਾਂਜੀ, ਉਹ ਜੀ ਚੰਗੇ ਕੰਮ ਕਰਨ ਡਿਆ ਸੀ ਤੇ ਉਹਨਾਂ ਨਾਲ ਧੱਕਾ ਹੋਇਆ ਵੀ ਉਹਨਾਂ ਨੂੰ ਜੇਲ੍ਹ 'ਚ ਘੱਲਤਾ। ਹਾਂਜੀ, ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਉਹ ਬਣੇ ਜ਼ਰੂਰ, ਤੇ ਅਸੀਂ ਉਹਦੇ ਨਾਲ ਵਾਂ, ਸਾਰੇ ਮਤਲਬ ਪਿੰਡ ਉਹਦੇ ਨਾਲ ਵਾ, ਤੇ ਅਸੀਂ ਉਹਦੇ ਨਾਲ ਮਤਲਬ ਕਿ ਡਟ ਕੇ ਪਹਿਰਾ ਦੇਣ ਡੇ ਹਾਂ ਤੇ ਡਟ ਕੇ ਦੇਵਾਂਗੇ ਜਿੰਨੇ ਜੋਗੇ ਹੈਗੇ ਆ।
ਖਾਸ ਕਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਲੱਗ ਜਾਂਦੇ ਆ ਕਿ ਉਹਨਾਂ ਨੇ ਨਸ਼ਾ ਛਡਾਉਣ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸੀ ਇੱਕ ਨਸ਼ਾ ਛਡਾਊ ਕੇਂਦਰ ਖੋਲ੍ਹਿਆ, ਤਾਂ ਉਸ ਬਾਰੇ ਕੀ ਸੋਚਦੇ ਹੋ? ਜਿਹੜਾ ਉਹ ਕੇਂਦਰ ਖੋਲ੍ਹਿਆ ਗਿਆ ਸੀ ਜਾਂ ਉਸ ਤੋਂ ਬਾਅਦ ਜਾਂ ਮੌਜੂਦਾ ਸਮੇਂ ਦੇ ਵਿੱਚ ਕਿੰਨੀ ਕੁ ਤਬਦੀਲੀ ਆਈ ਨਜ਼ਰ ਆਉਂਦੀ ਹੈ ਤੁਹਾਨੂੰ?
ਉਦੋਂ ਤੇ ਭਾਜੀ ਬਹੁਤ ਜ਼ਿਆਦਾ ਮਤਲਬ ਰੁਝਾਨ ਸੀ ਲੋਕਾਂ ਦਾ ਵੀ ਦੂਰੋਂ ਨੇੜਿਓਂ ਬਹੁਤ ਲੋਕ ਇੱਥੇ ਆਉਂਦੇ ਸੀ, ਛੋਟੇ ਛੋਟੇ ਬੱਚੇ 16-17 ਸਾਲਾਂ ਦੇ ਸਾਰੇ ਇੱਥੇ ਬੱਚੇ ਲੋਕਾਂ ਨੇ ਆਪਣੇ ਜਮ੍ਹਾਂ ਕਰਾ ਕੇ ਗਏ ਸੀ ਵੀ ਸਾਡਾ ਕੋਈ ਆ ਜ਼ਬਾਨ ਥੱਲੇ ਗੋਲੀ ਰੱਖਦਾ ਆ, ਕੋਈ ਚਿੱਟਾ ਲਾਉਂਦਾ, ਕੋਈ ਕੁਝ ਕਰਦਾ ਸੀ ਅਤੇ ਮਤਲਬ ਬਹੁਤ ਵਧੀਆ ਕੰਮ ਚੱਲਣ ਡਿਆ ਸੀ। ਇਸੇ ਦੇ ਮਤਲਬ ਮੱਦੇਨਜ਼ਰ ਰੱਖਦਿਆਂ ਲੋਕਾਂ ਨੇ ਉਹਨੂੰ ਮਤਲਬ ਅੰਮ੍ਰਿਤਪਾਲ ਭਾਜੀ ਨੂੰ ਵੋਟ ਪਾਉਣੀ ਆ ਵੀ ਮਤਲਬ ਉਹ ਚੰਗੇ ਕੰਮ ਕਰਨ ਡਿਆ ਸੀ, ਕੋਈ ਮਾੜਾ ਕੰਮ ਨਹੀਂ ਕੀਤਾ ਉਹਨੇ। ਵੀ ਜੇ ਕਿਸੇ ਨੂੰ ਨਸ਼ੇ ਤੋਂ ਰੋਕਣ ਡਿਆ ਸੀ, ਉਹਨਾਂ ਦੇ ਕਿਸੇ ਦੇ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਡਿਆ ਸੀ। ਵੀ ਸਿੱਧੀ ਸਾਰੇ ਇਹੋ ਗੱਲ ਆ। ਹਾਂਜੀ।
ਤੇ ਇਲਾਕੇ ਵਾਲੇ ਜਾਂ ਪਿੰਡ ਵਾਲੇ ਲੋਕ ਕੀ ਮੰਨਦੇ ਕਿ ਜਿਹੜਾ ਉਹਨਾਂ ਦੇ ਉੱਪਰ NSA ਲਾ ਕੇ ਜੇਲ੍ਹ 'ਚ ਭੇਜ ਦੇਣਾ, ਉਹ ਫਿਰ ਕੀ ਵਧੀਕੀ ਮੰਨਦੇ ਹੋ ਫਿਰ ਉਹ?
ਨਹੀਂ ਜੀ, ਉਹ ਸਰਕਾਰ ਨੇ ਧੱਕਾ ਕੀਤਾ ਆ। ਮਤਲਬ ਇੱਥੇ ਹੋਰ ਵੀ ਜਿਹੜੇ ਨਾਲ ਉਹਨਾਂ ਦੇ ਨਾਲ ਜੁੜੇ ਸੀ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਆਈ। ਹਾਂਜੀ।
ਤੇ ਤੁਸੀਂ ਕੀ ਸੋਚਦੇ ਹੋ ਜੀ, ਜਿਸ ਤਰੀਕੇ ਦੇ ਨਾਲ ਸਿਆਸੀ ਮਾਹੌਲ ਗਰਮਾ ਚੁੱਕਾ ਏ, ਵੱਖ-ਵੱਖ ਪਾਰਟੀਆਂ ਦੇ ਲੀਡਰ ਆਪਣੇ ਵੱਡੇ ਵੱਡੇ ਕੇਡਰ ਲੈ ਕੇ ਪਿੰਡਾਂ ਦੇ ਵਿੱਚ ਗੇੜੇ ਲਾ ਰਹੇ ਆ, ਫਿਰ ਤੁਸੀਂ ਕੀ ਸੋਚਦੇ ਹੋ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਨਸ਼ੇ ਦੀ, ਪੰਥ ਦੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ?
ਭਾਜੀ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਆਪਣੇ ਜਿੰਨੇ ਵੀ ਬੱਚੇ ਆ ਨਾ, ਲਾ ਲਓ ਸਾਡੇ ਇੱਥੇ ਬੱਚੇ ਕਾਫੀ ਨਸ਼ਾ ਕਰਦੇ ਸੀ, ਜਦੋਂ ਦੇ ਭਾਈ ਅੰਮ੍ਰਿਤਪਾਲ ਜੀ ਆਏ ਆ ਉਦੋਂ ਦੇ ਸਾਰੇ ਬੱਚੇ ਨਸ਼ਾ ਛੱਡ ਗਏ ਆ। ਬਾਹਰ ਤੋਂ ਵੀ ਬਹੁਤ ਲੋਕੀ ਆਏ ਆ ਤੇ ਬੜਿਆਂ ਦੀ ਭਾਜੀ ਉਹਨਾਂ ਨੇ ਜ਼ਿੰਦਗੀ ਮਤਲਬ ਵੀ ਸਵਾਰ ਦਿੱਤੀ ਹੈ। ਇੱਥੇ ਸਾਡੇ ਬਾਬਾ ਕਾਲਾ ਮਹਿਰ ਜੀ ਦਾ ਦਰਬਾਰ ਆ, ਉੱਥੇ ਨਾਲੇ ਸੇਵਾ ਕਰਦੇ ਆ ਤੇ ਨਾਲੇ ਸਾਰਿਆਂ ਕੋਲ ਨਸ਼ਾ ਛਡਾਉਂਦੇ ਆ ਤੇ ਬਹੁਤ ਵਧੀਆ ਗੱਲ। ਅਸੀਂ ਤਾਂ ਨੇ ਵੀ ਭਾਈ ਸਾਹਿਬ ਬਣ ਜਾਣ ਤੇ ਅਸੀਂ ਤੇ ਭਾਈ ਸਾਹਿਬ ਦੇ ਨਾਲ ਆ।
ਵੋਟ ਉਹਨਾਂ ਨੂੰ ਪਾਵਾਂਗੇ ਤੇ ਕਾਮਯਾਬ ਉਹਨਾਂ ਨੂੰ ਕਰਾਂਗੇ ਤੇ ਜੇਲ੍ਹ ਚੋਂ ਬਾਹਰ ਵੀ ਲੈ ਕੇ ਆਵਾਂਗੇ ਤੇ ਗੁਰੂ ਸਾਹਿਬ ਚੜ੍ਹਦੀ ਕਲਾ ਕਰਨਗੇ ਤੇ ਭਾਈ ਸਾਹਿਬ ਦੀ ਜਿੱਤ ਹੋਊਗੀ।
ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੇ ਜੇਲ੍ਹ ਦੇ ਵਿੱਚ ਨੇ, ਤਕਰੀਬਨ ਸਾਲ ਦਾ ਸਮਾਂ ਕਰੀਬ ਹੋ ਚੱਲਿਆ ਏ, ਤੇ ਉਸ ਤੋਂ ਬਾਅਦ ਨਸ਼ਾ ਛਡਾਉਣ ਨੂੰ ਲੈ ਕੇ ਹੋਰ ਕਿਸੇ ਸਿਆਸੀ ਧਿਰ ਦੇ ਕਿਸੇ ਲੀਡਰ ਨੇ ਯਤਨ ਨਹੀਂ ਕੀਤਾ?
ਮੈਂ ਨਾ ਨਹੀਂ ਭਾਜੀ, ਕੋਈ ਵੜਿਆ ਨਹੀਂ ਜੇ। ਇਹ ਤੇ ਭਾਜੀ ਅੰਮ੍ਰਿਤਪਾਲ ਹੀ ਜਿਨ੍ਹਾਂ ਨੇ ਆ ਪਿੰਡਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਜੇ ਕਰਿਆਨੇ ਨੂੰ ਉੱਥੋਂ ਵੀ ਜਿਹੜੀਆਂ ਸਿਗਰਟਾਂ, ਬੀੜੀਆਂ, ਤੰਬਾਕੂ ਸਭ ਕੁਝ ਮਿਲਣਾ ਬੰਦ ਹੋ ਗਿਆ ਸੀ। ਅਸੀਂ ਤੇ ਆਨੇ ਵੀ ਛੇਤੀ ਤੋਂ ਛੇਤੀ ਭਾਈ ਸਾਹਿਬ ਆਉਣ ਤੇ ਅੱਗੇ ਵਾਲਾ ਮੋਰਚਾ ਆਪਣਾ ਫੇਰ ਫਤਿਹ ਕਰਨ ਤੇ ਚੜ੍ਹਦੀ ਕਲਾ ਹੀ ਆ। ਫੇਰ ਭਾਜੀ ਆਪਣਾ ਜਿਹੜਾ ਪੰਜਾਬ ਨਸ਼ੇ ਤੋਂ ਬਚ ਸਕਦਾ, ਉਦਾਂ ਕੋਈ ਨਹੀਂ ਗੱਲ। ਸਰਕਾਰਾਂ ਦਾ ਤੇ ਵਿਰੋਧ ਆ ਵੀ ਸਾਡਾ ਨਸ਼ਾ, ਭਾਈ ਸਾਹਿਬ ਆ ਗਏ ਤੇ ਨਸ਼ਾ ਬੰਦ ਹੋ ਜਾਣਾ, ਤੇ ਆਪਾਂ ਭਾਈ ਸਾਹਿਬ ਨੂੰ ਲੈ ਕੇ ਆਉਣਾ ਵਾ। ਤੇ ਜਦੋਂ ਦੇ ਸਾਡੇ ਪਿੰਡ ਦੇ ਵਿੱਚ ਉਹ ਆਗੂ ਬਣੇ ਆ ਤੇ ਚੜ੍ਹਦੀ ਕਲਾ ਆਈ ਆ, ਨਸ਼ੇ ਬਹੁਤ ਬੱਚੇ ਛੱਡ ਗਏ ਆ। ਹਾਂਜੀ, ਤੇ ਅਸੀਂ ਤਾਂ ਆਪ ਅੰਮ੍ਰਿਤ ਉਹਨਾਂ ਕੋਲ ਛਕਿਆ ਜੀ। ਪਹਿਲਾਂ ਮੈਂ ਅੰਮ੍ਰਿਤਧਾਰੀ ਸਿੰਘ ਨਹੀਂ ਸੀ, ਜਦੋਂ ਦੇ ਭਾਈ ਸਾਹਿਬ ਜੀ ਬਣੇ ਫਿਰ ਅਸੀਂ ਉਹਨਾਂ ਨਾਲ ਵੇਖ ਵੇਖ ਕੇ ਉਹਨਾਂ ਕੋਲ ਬਾਬਾ ਜੀ ਦੇ ਜਾਂਦੇ ਰਹੇ, ਫਿਰ ਅਸੀਂ ਅੰਮ੍ਰਿਤ ਛਕ ਕੇ ਤੇ ਸਿੰਘ ਸੱਜੇ। ਅਸੀਂ ਤੇ ਇਹੋ ਚਾਹੁੰਦੇ ਭਾਈ ਸਾਹਿਬ ਬਣ ਜਾਣ ਤੇ ਚੜ੍ਹਦੀ ਕਲਾ ਹੋਵੇ। ਹਾਂਜੀ, ਤੇ
ਵੋਟ ਇਸ ਵਾਰ ਫਿਰ ਅੰਮ੍ਰਿਤਪਾਲ ਸਿੰਘ ਨੂੰ ਦੇ ਰਹੇ?
ਮੈਂ ਨਾ ਵੋਟ ਭਾਜੀ ਅੰਮ੍ਰਿਤਪਾਲ ਭਾਈ ਦੀ। ਹਾਂਜੀ, ਉਹਨਾਂ ਨੂੰ ਹੱਥੀਂ ਫੜਾਉਣੀਆਂ ਵੋਟਾਂ ਇਦਾਂ। ਹੋਰ ਵੀ ਆਪਾਂ ਲਾਗੇ ਬੰਨੇ ਜਿੰਨੇ ਉਹਨਾਂ ਨੂੰ ਕਹਿ ਕੇ ਵੋਟਾਂ ਹੋਰ ਪਾਉਣੀਆਂ। ਹਾਂਜੀ, ਤੇ ਨਾਲ ਆਪਾਂ ਭਾਈ ਦੇ ਨਾਲ ਡਟ ਕੇ ਪੂਰੇ ਤੇ ਪੂਰੀ ਚੜ੍ਹਦੀ ਕਲਾ 'ਚ।
ਤੇ ਇਸ ਤੋਂ ਪਹਿਲਾਂ ਵੋਟ ਕਿਹਨੂੰ ਪਾਉਂਦੇ ਸੀ ਤੁਸੀਂ?
ਇਸ ਤੋਂ ਪਹਿਲਾਂ ਤੇ ਭਾਜੀ ਅਸੀਂ ਤੇ ਜਿਆਦੀ ਵੋਟ ਤੇ ਕਾਂਗਰਸ ਨੂੰ ਪਾਈ ਆ, ਤੇ ਉਹਦਾ ਚਲੋ ਜਿਹਨੂੰ ਮਰਜ਼ੀ ਪਾ ਵੀ ਦਿੱਤੀ, ਪਰ ਹੁਣ ਜਿਹੜਾ ਸਾਡਾ ਵਾ ਨਾ, ਅਸੀਂ ਤੇ ਭਾਈ ਅੰਮ੍ਰਿਤਪਾਲ ਵਾਲੇ ਆ ਵੀ ਪੱਕੀ ਵੋਟ ਉਹਨਾਂ ਨੂੰ ਪਾਉਣੀ ਆ ਤੇ ਛੇਤੀ ਛੇਤੀ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਾ ਵਾ, ਤੇ ਜਿਹੜੀ ਆਪਣੀ ਜਿਹੜੇ ਪੰਜਾਬ ਦੀ ਜਿਹੜੇ ਬੱਚੇ ਆ ਇਹ ਬਚ ਜਾਣਗਾ।
ਹੁਣ ਤੇ ਕਹਿੰਦੇ ਸਵਾਲ ਇਹ ਵੀ ਬਣ ਗਿਆ ਮਾਝੇ ਵਾਲਿਆਂ ਦੀ ਇਸ ਵਾਰ ਅਣਖ ਦਾ ਸਵਾਲ ਆ। ਪਹਿਲਾਂ ਬੀਬੀ ਖਾਲੜਾ ਨੂੰ ਹਰਾਇਆ ਤੇ ਹੁਣ ਉਦੋਂ ਵੀ ਵੱਡਾ ਕੰਮ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਨਹੀਂ ਜਿਤਾਉਂਦੇ ਤੇ ਲੋਕ ਤਾਨੇ ਮਾਰਨਗੇ।
ਮੈਂ ਨਾ ਭਾਜੀ ਫੇਰ ਤੇ ਆਪਣਾ ਬਹੁਤ ਜ਼ਿਆਦਾ ਬੇਇੱਜ਼ਤੀ ਆ ਜੇ ਭਾਈ ਅੰਮ੍ਰਿਤਪਾਲ ਨਹੀਂ ਬਣਦੇ ਤੇ ਉਹ ਭਾਜੀ ਉਹ ਤੇ ਪੱਕਾ ਹੀ ਉਹਨਾਂ ਬਣਨਾ ਹੀ ਬਣਨਾ ਵਾ। ਆਪਣਾ ਸਾਰਾ ਪੰਜਾਬ ਜਿੰਨੇ ਆਪਣੇ ਬੱਚੇ ਸਾਰੇ ਜਿਹੜੇ ਉਹਨਾਂ ਦੇ ਨਾਲ ਆ, ਤੇ ਭਾਈ ਸਾਹਿਬ ਨੂੰ ਵੋਟ ਪਾ ਕੇ ਕਾਮਯਾਬ ਕਰਾਂਗੇ ਤੇ ਭਾਈ ਸਾਹਿਬ ਹੀ ਬਣਨਗੇ। ਹਾਂਜੀ
ਜੀ ਆ ਬਿਲਕੁਲ, ਅਸੀਂ ਇੱਧਰ ਵੀ ਗੱਲਬਾਤ ਕਰਾਂਗੇ। ਇੱਥੇ ਨੌਜਵਾਨ ਨੇ, ਦੁਕਾਨਦਾਰ ਵੀਰ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਸੁਖਬੀਰ ਸਿੰਘ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਤੇ ਇਸ ਵਾਰ ਵੋਟ ਕਿਹਨੂੰ ਪਾਉਣ ਜਾ ਰਹੇ ਹੋ ਤੁਸੀਂ?
ਅੰਮ੍ਰਿਤਪਾਲ ਨੂੰ ਪਾ ਦਾਂਗੇ ਜੀ।
ਕਿਹੜੀ ਚੀਜ਼ ਦੇ ਮੱਦੇਨਜ਼ਰ?
ਮੱਦੇਨਜ਼ਰ ਦੀ ਬੰਦਾ ਸਹੀ ਹੈ ਜੀ, ਬਹੁਤ ਸਹੀ। ਨਸ਼ੇ ਦੇ ਕਰਕੇ ਨਾ ਸਹੀ ਹੈ ਵੀ ਨਸ਼ਾ ਛਡਾਇਆ ਸੀ, ਬਹੁਤ ਸੁਧਾਰ ਹੋ ਗਿਆ ਇਸ ਕਰਕੇ। ਹਾਂਜੀ, ਇਸ ਕਰਕੇ ਚੰਗਾ ਲੱਗਦਾ ਵੀ ਉਹਨੇ ਜੋ ਵੀ ਕਦਮ ਚੁੱਕਿਆ ਤੇ ਸੁਧਾਰਨ ਵਾਸਤੇ ਚੁੱਕਿਆ ਤੇ। ਹਾਂਜੀ।
ਇਸ ਤੋਂ ਪਹਿਲਾਂ ਤੁਹਾਡੇ ਬੋਰਡ ਤੇ ਜਿਹੜੇ ਫਲੈਕਸ ਲੱਗੇ ਹੋਏ ਕਾਂਗਰਸ ਦੇ ਲੱਗੇ, ਤੇ ਫਿਰ ਕਾਂਗਰਸ ਦਾ ਬਾਈਕਾਟ ਕਰਤਾ ਤੁਸੀਂ?
ਬਿਲਕੁਲ ਜੀ, ਕਰਨਾ ਪੈਣਾ ਹੈ ਬਾਈਕਾਟ। ਹਾਂ, ਬਿਲਕੁਲ। ਸਾਰਿਆਂ ਨੂੰ ਵੇਖ ਲਿਆ ਕਿ ਕਰੀ ਤੇ ਐਤਕੀ ਅਰਬ ਦੂਜਾ ਭਗਵੰਤ ਮਾਨ ਆਇਆ ਸੀ, ਉਹ ਵੀ ਕਹਿੰਦਾ ਸਾਰਾ ਵੀ ਜੋ ਪਿਕ ਕਰਾਂਗੇ, ਪਰ ਉਹਨੇ ਬਲਮਾਸ ਦਾ ਫਾਇਦਾ ਉਠਾਇਆ ਜਾਂਦਾ ਦਾ ਬਹੁਤ ਜ਼ਿਆਦਾ। ਤੇ ਅਸੀਂ ਆਖਿਆ ਵੀ ਚੱਲ ਇੱਕ ਦਿਨ ਨੂੰ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ, ਤੇ ਉਹਨੂੰ ਵੀ ਮੌਕਾ ਮਿਲ ਗਿਆ। ਹੁਣ ਇਹਨਾਂ ਦਾ ਵੇਖ ਲੈਂਦੇ ਆ ਇਹ ਕੀ ਕਰਦੇ। ਪਹਿਲਾਂ ਉਹਨਾਂ ਦਾ ਚਾਚਾ ਸੀ ਹਰਜੀਤ ਸਿੰਘ ਸਰਪੰਚ, ਉਹਨਾਂ ਦਾ ਬਹੁਤ ਵਧੀਆ ਕੀਤਾ ਪਿੰਡ ਵਾਸਤੇ। ਇਹਨਾਂ ਦਾ ਹੀ ਆ ਉਹ ਵੀ ਅੰਮ੍ਰਿਤਪਾਲ ਜੀ।
ਬਾਕੀ ਵੇਖੋ ਹੁਣ ਇਹ ਕੀ ਕਰਦੇ ਜੀ।
ਪੂਰੇ ਪਿੰਡ ਦਾ ਸਮਰਥਨ ਹੈ ਫਿਰ?
ਬਿਲਕੁਲ ਜੀ, ਹਾਂਜੀ।
ਤੇ ਜਿਹੜੇ ਪਾਰਟੀਆਂ ਦੇ, ਕਾਂਗਰਸ ਦੇ ਜਾਂ ਅਕਾਲੀ ਦਲ ਦੇ ਜਾਂ ਆਪ ਵਾਲਿਆਂ ਦੇ ਕੇਡਰ ਪਿੰਡਾਂ ਦੇ ਵਿੱਚ ਨੇ, ਫਿਰ ਉਹਨਾਂ ਦੀ ਰੁਚੀ ਕਿਸ ਤਰ੍ਹਾਂ ਦੀ ਨਜ਼ਰ ਆਉਂਦੀ ਤੁਹਾਨੂੰ?
ਉਹਨਾਂ ਰੁਝੀ ਵੇਖਿਆ ਜੀ, ਹੁਣ ਜਿਹੜਾ ਮਰਜ਼ੀ ਆ ਜਾਏ ਕੋਈ, ਆਪਾਂ ਤੇ ਇੱਕ ਵਾਰੀ ਵੇਖ ਲਿਆ ਵਾ ਸਾਰਿਆਂ ਨੂੰ। ਹੁਣ ਤੇ ਮੌਕਾ ਤੇ ਸਾਰਿਆਂ ਨੂੰ ਮਿਲਣਾ ਚਾਹੀਦਾ ਵਾ, ਉਹ ਕੀ ਕਰਦਾ ਵਾ। ਜੇ ਇਹ ਕਰਨਗੇ ਤੇ ਠੀਕ ਆ, ਨਹੀਂ ਤੇ ਫਿਰ ਇਹਨਾਂ ਦਾ ਵੀ ਉਹੀ ਹੋਣਾ।
ਲੋਕ ਤੇ ਸਵਾਲ ਇਹ ਵੀ ਕਰਦੇ ਕਿ ਇੱਥੇ ਵੋਟਾਂ ਤਾਂ ਮੰਗੀਆਂ ਜਾਂਦੀਆਂ ਕਿ ਅਸੀਂ ਫਲਾਨਾ ਕੰਮ ਕਰਕੇ ਦੇਵਾਂਗੇ, ਫਲਾਨਾ ਕੰਮ ਕਰਾਂਗੇ, ਪਰ ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਵੋਟ ਇਸ ਲਈ ਪਾਇਓ ਵੀ ਉਹਨੇ ਕੰਮ ਪਹਿਲਾਂ ਕਰਕੇ ਦਿਖਾਇਆ, ਬਾਅਦ ਚ ਵੋਟ ਮੰਗ ਰਹੇ ਹੋ।
ਹਾਂਜੀ ਹਾਂਜੀ, ਠੀਕ ਆ ਜੀ, ਕਰਕੇ ਦਿਖਾਇਆ ਬਿੱਲ ਕੰਮ ਜੀ। ਹਾਂਜੀ।
ਮਿਲੇ ਹੋ ਤੁਸੀਂ ਕਦੇ ਨਿੱਜੀ ਤੌਰ ਤੇ ਅੰਮ੍ਰਿਤਪਾਲ ਸਿੰਘ ਨੂੰ?
ਹਾਂਜੀ, ਇਹ ਪਿੰਡ ਦਾ ਹੀ ਆਪਣੇ। ਹਾਂਜੀ, ਉੱਦਾਂ ਆਵੇ ਲਾਗੇ ਹੀ ਘਰ ਵਾ ਤੇ ਆਉਂਦੇ ਜਾਂਦੇ ਰਹੀਦਾ ਵਾ, ਚਲੋ ਦੁਕਾਨ ਦੇ ਕਰਕੇ ਨਹੀਂ ਜਾਇਆ ਜਾਂਦਾ। ਹਾਂਜੀ
ਜੀ।
ਹਾਂਜੀ।
ਹੋਰ ਪਿੰਡ ਵਾਲੇ ਕੀ ਸੋਚਦੇ ਇੱਥੋਂ ਦੇ ਜਿਹੜੇ ਸਧਾਰਨ ਪਰਿਵਾਰ ਨੇ ਜਾਂ ਮਜ਼ਦੂਰ ਭਾਈਚਾਰਾ ਆ ਜਾਂ ਹੋਰ ਹੋਰ ਕਿਰਤੀ ਲੋਕ ਨੇ ਬਹੁਤ ਪ੍ਰਕਾਰ ਦੇ, ਫਿਰ ਉਹ ਕੀ ਸੋਚਦੇ ਇਸ ਗੱਲ ਬਾਰੇ?
ਇਸ ਗੱਲ ਬਾਰੇ ਇਹੀ ਸੋਚਦੇ ਜੀ ਕਿ ਬੰਦਾ ਵਧੀਆ ਵਾ, ਉਹਨੂੰ ਵੀ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ ਵਾ, ਵੀ ਸੁਧਾਰ ਕਰਦਾ ਪਿੰਡ ਦਾ, ਜਾਂ ਨਸ਼ਿਆਂ ਨਾਲ ਮਰ ਰਹੇ ਸਾਰੇ। ਆਹ ਵੇਖੋ ਹੁਣ ਵੀ ਮੌਤਾਂ ਕਿੰਨੀਆਂ ਹੋਈਆਂ ਵਾ, ਜਦੋਂ ਉਹੀ ਨਾ ਕੋਈ ਚੋਰੀ ਹੁੰਦੀ, ਨਾ ਕੋਈ ਗੱਲਬਾਤ ਹੁੰਦੀ।
ਆ ਬਾਈ, ਕੀ ਨਾਮ ਆ ਤੁਹਾਡਾ?
ਭਾਜੀ ਮਨਦੀਪ ਸਿੰਘ ਭਾਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਇਸ ਵਾਰ ਵੋਟ ਕਿਹਨੂੰ ਪਾ ਰਹੇ ਹੋ ਤੁਸੀਂ?
ਅੰਮ੍ਰਿਤਪਾਲ ਨੂੰ ਭਾਜੀ ਪਾਵਾਂਗੇ।
ਅੰਮ੍ਰਿਤਪਾਲ ਸਿੰਘ ਨੂੰ ਵੋਟ ਹੀ ਕਿਉਂ ਪਾ ਰਹੇ ਹੋ ਤੁਸੀਂ?
ਭਾਜੀ ਨਸ਼ਾ ਪੱਤਾ ਛਡਾਊਗਾ, ਪਰ ਪੰਜਾਬ ਦੀ ਜਵਾਨੀ ਬਾਜੂ।
ਬਾਜੂਗੀ ਜਵਾਨੀ?
ਹਾਂਜੀ।
ਲੱਗਦਾ ਜਿੱਤ ਜਾਣਗੇ?
ਹਾਂਜੀ, ਜਿੱਤਣਗੇ ਜਿੱਤਣਗੇ, ਆਪਾਂ ਵੋਟ ਉਹਨਾਂ ਨੂੰ ਪਾਵਾਂਗੇ ਭਾਜੀ।
ਹੋਰ ਪਿੰਡ ਵਾਲੇ ਕੀ ਸੋਚਦੇ ਆ ਉਹਨਾਂ ਬਾਰੇ?
ਹੋਰ ਭਾਜੀ ਬਹੁਤ ਅਲੱਗ ਅਲੱਗ ਵਧੀਆ ਸੋਚ ਆ ਲੋਕਾਂ ਦੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ।
ਇਹੀ ਪਿੰਡ ਆ ਜੀ ਤੁਹਾਡਾ?
ਇਹੋ ਹੀ ਆ ਜੀ।
ਤੇ ਇਸ ਵਾਰ ਵੋਟ ਕਿਹਨੂੰ ਪਾ ਰਹੇ ਹੋ ਤੁਸੀਂ?
ਵੋਟ ਤਾਂ ਸਾਡੀ ਅੱਗੇ ਪੰਥ ਦੀ ਆ ਜੀ, ਪੰਥ ਨੂੰ ਪਾਵਾਂਗੇ।
ਪੰਥ ਵੀ ਕਈ ਪ੍ਰਕਾਰ ਦਾ ਹੈ, ਅਕਾਲੀ ਦਲ ਕਹਿੰਦਾ ਪੰਥ ਹੈ, ਕਾਂਗਰਸ ਕਹਿੰਦੀ ਅਸੀਂ ਪੰਥ ਹਾਂ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪੰਥ ਮੰਨਿਆ ਜਾ ਰਿਹਾ ਹੈ, ਫਿਰ ਕਿਹੜਾ ਪੰਥ ਹੋ ਸਕਦਾ?
ਪੰਥ ਅਕਾਲੀ ਦਲ ਤੇ ਵੇਖੋ ਪਹਿਲਾਂ ਤੋਂ ਚੱਲਦਾ ਆਉਣ ਡਿਆ ਨਾ, ਤੇ ਉਹ ਅਕਾਲੀ ਦਲ ਦੇ ਨਾਲ ਹੀ ਸਭ ਸੰਬੰਧ ਆ, ਉਹਦੇ ਨਾਲ ਹੀ ਚੱਲਣਾ ਅਸੀਂ ਤਖਤ ਨਾਲ ਹੀ। ਹਾਂਜੀ।
ਜੀ ਬਿਲਕੁਲ, ਇੱਥੋਂ ਦੇ ਜਿਹੜੇ ਜੱਲੂਪੁਰ ਖੇੜੇ ਦੇ ਲੋਕ ਨੇ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਆਪਣੇ ਪੁਆਇੰਟ ਆਫ View ਰੱਖੇ ਆ ਤੇ ਖਾਸ ਕਰ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਯੂਥ ਹੈ ਤਾਂ ਉਹਨਾਂ ਦਾ ਹੁੰਗਾਰਾ ਇਸ ਤਰੀਕੇ ਦਾ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਵੋਟ ਦੇ ਕੇ ਨਸ਼ੇ ਦੀ ਜਾਂ ਜਿਹੜੇ ਜਵਾਨੀ ਦੇ ਨਾਲ ਜਾਂ ਪੰਜਾਬ ਦੇ ਨਾਲ ਸੰਬੰਧਿਤ ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਖਾਸ ਚੁਣੌਤੀਆਂ ਨੇ, ਉਹਨਾਂ ਦਾ ਹੱਲ ਲੱਭਣ ਵਾਸਤੇ ਇਸ ਵਾਰ ਅਸੀਂ ਆਪਣਾ ਨਵਾਂ ਨੁਮਾਇੰਦਾ ਚੁਣ ਰਹੇ ਹਾਂ। ਤਾਂ ਇੱਥੇ ਵੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਹਰਭਜਨ ਸਿੰਘ।
ਜੱਲੂਪੁਰ ਦੇ ਰਹਿਣ ਵਾਲੇ ਹੋ?
ਹਾਂਜੀ।
ਤੇ ਇਸ ਵਾਰ ਵੋਟ ਕਿਹਨੂੰ ਪਾ ਰਹੇ ਹੋ ਜੀ?
ਵੋਟ ਅੰਮ੍ਰਿਤਪਾਲ ਨੂੰ, ਭਾਈ ਅੰਮ੍ਰਿਤਪਾਲ ਨੂੰ।
ਇਸ ਤੋਂ ਪਹਿਲਾਂ ਕਿਹਨੂੰ ਪਾਉਂਦੇ ਸੀ?
ਪਹਿਲਾਂ ਸਾਰੀਆਂ ਪਾਰਟੀਆਂ ਨੂੰ ਪਾਉਂਦੇ ਰਹੇ ਹਾਂ।
ਸਾਰੀਆਂ ਨੂੰ ਪਾ ਪਾ ਕੇ ਦੇਖ ਲਈ ਵੋਟ?
ਹਾਂਜੀ।
ਤੇ ਕੀ ਲੱਗਦਾ ਹੈ ਜੀ ਫਿਰ ਉਹਨਾਂ ਨੂੰ ਵੋਟ ਦੇਣ ਦਾ ਕਾਰਨ ਕੀ ਹੈ ਤੁਹਾਡਾ?
ਕਾਰਨ ਤੁਹਾਨੂੰ ਪਤਾ ਹੀ ਆ ਕਿ ਸਾਡੇ ਤੋਂ ਜ਼ਿਆਦਾ ਤੁਹਾਨੂੰ ਪਤਾ ਸਗੋਂ।
ਤੁਸੀਂ ਵੀ ਦੱਸ ਦਿਓ ਨਾ।
ਅਸੀਂ ਉਹਦੇ ਵਿਚਾਰ ਵਧੀਆ ਵਾ, ਜੋ ਸਿੱਖੀ ਨਾਲ ਜੋੜਦੇ ਆ, ਉਹਦੇ ਪ੍ਰਚਾਰ ਕਰਦੇ ਆ, ਉਹ ਵਧੀਆ ਚੀਜ਼ ਆ। ਹਾਂਜੀ।
ਨਸ਼ੇ ਦੇ ਮੁੱਦੇ ਤੇ ਗੱਲ ਹੋਈ?
ਹਾਂਜੀ, ਨਸ਼ੇ ਦੇ ਮੁੱਦੇ ਸਾਰਿਆਂ ਨੂੰ ਪਤਾ ਜੇ। ਨਸ਼ਾ ਛਡਾਉਂਦੇ ਆ, ਸਿੱਖੀ ਨਾਲ ਜੋੜਦੇ ਆ। ਹਾਂਜੀ।
ਜਿਹੜੇ ਨੌਜਵਾਨਾਂ ਨੇ ਖਾਸ ਕਰ ਇੱਥੇ ਨਸ਼ਾ ਛੱਡਿਆ ਸੀ, ਮਿਲਦੇ ਉਹ ਨੌਜਵਾਨ, ਕਦੇ ਗੱਲਬਾਤ ਹੋਈ ਉਹਨਾਂ ਨਾਲ ਜਾਂ ਤੁਹਾਡੇ ਧਿਆਨ ਦੇ ਵਿੱਚ ਹੋਵੇ ਕਿ ਨੌਜਵਾਨ ਪਹਿਲਾਂ ਨਸ਼ਾ ਲੈਂਦੇ ਸੀ ਤੇ ਉਸ ਤੋਂ ਬਾਅਦ ਨਸ਼ਾ ਲੈਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ?
ਮਿਲਦੇ ਵੀ ਆ, ਨਹੀਂ ਵੀ ਮਿਲਦੇ। ਹੁਣ ਅਸੀਂ ਕਿਸਾਨੀ ਦੇ ਮੁੱਦੇ ਤੇ ਇਦਾਂ ਮਤਲਬ ਵੀ ਕਿਸਾਨਾਂ ਦੇ ਨਹੀਂ ਜ਼ਿਆਦਾ ਆਉਂਦੇ ਜਾਂਦੇ, ਮਤਲਬ ਵੀ ਤਕਰੀਬਨ ਵਧੀਆ ਵਾ, ਨਸ਼ਾ ਛੱਡਦੇ ਆ ਲੋਕ।
ਤਾਂ ਇੱਥੇ ਮਾਤਾ ਜੀ ਵੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੁਰਮੀਤ ਕੌਰ।
ਜੱਲੂਪੁਰ ਦੇ ਰਹਿਣ ਵਾਲੀ ਹੋ?
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਹੋ ਗਈ 60 ਕੁ।
ਤੇ ਇਸ ਵਾਰ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ?
ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਦਾ ਤੁਹਾਡਾ ਕਾਰਨ ਕੀ ਹੈ?
ਚਲੋ ਸਾਡਾ ਪਿੰਡ ਦਾ ਵਾ, ਪੁੱਤ ਭਾਈ ਆ। ਤੇ ਹੋਰ ਚਲੋ ਮਹਾਰਾਜ ਪਾਵਾਂਗੇ, ਚਲੋ ਵਿਚਾਰਾ ਬਾਹਰ ਆਵੇ।
ਨਸ਼ੇ ਦੇ ਮੁੱਦੇ ਕਰਕੇ ਹੀ ਪਾ ਰਹੇ ਹੋ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਰੇਸ਼ਮ ਸਿੰਘ।
ਇੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਤਾਂ ਆਪਣਾ ਵਾ।
ਹਾਂ।
ਹਾਂ।
ਤੇ ਵੋਟ ਕਿਹਨੂੰ ਪਾ ਰਹੇ ਹੋ ਫਿਰ ਇਸ ਵਾਰ?
ਅੰਮ੍ਰਿਤਪਾਲ।
ਭਾਈ ਅੰਮ੍ਰਿਤਪਾਲ ਸਿੰਘ ਨੂੰ।
ਸਾਰੀਆਂ ਵੋਟਾਂ ਇੱਥੇ ਹੀ ਪੈਣੀਆਂ। ਹਾਂ ਜੀ।
ਪੂਰਾ ਮਾਹੌਲ ਲੱਗਦਾ ਹੈ, ਪੈਣਗੀਆਂ ਵੋਟਾਂ?
ਵਧੀਆ ਵਧੀਆ, ਸਾਡੇ ਬੰਬੇ ਵਾਲੇ ਵੀ ਆਉਣ ਡੇ।
ਦੂਜੀਆਂ ਪਾਰਟੀਆਂ ਬਾਰੇ ਲੀਡਰ ਨਹੀਂ ਗੇੜੇ ਮਾਰਦੇ ਇੱਥੇ ਵੋਟਾਂ ਲੈਣ ਵਾਸਤੇ ਕਿ ਸਾਨੂੰ ਵੋਟਾਂ ਪਾਓ?
ਅਸੀਂ ਕਿਸੇ ਨੂੰ ਪਾਉਣੀਆਂ ਨਹੀਂ, ਅਸੀਂ ਆਪਣੇ ਬੰਦੇ ਨੂੰ ਪਾਉਣੀਆਂ। ਹਾਂ, ਠੀਕ ਨਹੀਂ।
ਅਸੀਂ ਪਾਉਣਗੇ ਉਹਨੂੰ ਵੋਟਾਂ ਅੰਮ੍ਰਿਤਪਾਲ ਨੂੰ ਹੀ, ਹੋਰ ਅਸੀਂ ਕਿਸੇ ਨੂੰ ਪਾਉਣੀ ਨੀ ਗੀ।
ਤੇ ਜੇ ਦੂਜੇ ਲੀਡਰ ਆ ਕੇ ਅਪੀਲ ਕਰਦੇ ਕਿ ਸਾਨੂੰ ਪਾਓ?
ਤਾਂ ਅਸੀਂ ਨਹੀਂ ਪਾਉਣੀਆਂ। ਨਹੀਂ, ਨਾਲੇ ਅਸੀਂ ਸਾਡਾ ਉਹਨਾਂ ਨਾਲ ਪਹਿਲੇ ਦਿਨ ਦੇ ਸੰਬੰਧ ਵਾ, ਤਾਂ ਅਸੀਂ ਕਿਸ ਤਰ੍ਹਾਂ ਉਹ ਪਾ ਦਾਂਗੇ ਦੂਜੇ ਨੂੰ? ਅਸੀਂ ਅੰਮ੍ਰਿਤਪਾਲ ਨੂੰ ਪਾਉਣੀ ਆ।
ਜੀ, ਬਹੁਤ ਵਧੀਆ ਕਿ ਪਾਵਾਂਗੇ ਉਹਨੂੰ, ਜਿਤਾਵਾਂਗੇ।
ਜਿੱਤਣਗੇ ਲੱਗਦਾ?
ਹਾਂ, ਜਿੱਤਣਗੇ। ਹਾਂ, ਠੀਕ।
ਧੀ ਪੁੱਤ ਵਾ ਸਾਡਾ, ਕੋਈ ਗੱਲ ਨਹੀਂ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਸਾਡੀ ਸਾਂਝ ਉਹਨਾਂ ਨਾਲ ਹੀ ਆ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਹਾਂ, ਚੀਨੀਆਂ ਨੂੰ, ਉਹਨਾਂ ਨੂੰ, ਦੋਵਾਂ ਤਰ੍ਹਾਂ ਨਹੀਂ। ਹੋਰ ਅਸੀਂ ਕਿਸੇ ਨੂੰ ਕਦੀ ਪਾਈ ਨਹੀਂ ਪਿੰਡ 'ਚ। ਅਸੀਂ ਇਹਨਾਂ ਨੇ ਹਾਂ ਸਾਡੀ ਵੋਟ ਉਧਰ ਵਾ।
ਕਿਹੜਾ ਜੀ?
ਉਹ ਸਾਹਮਣੇ।
ਉਹ ਜਿਹੜਾ ਡੇਰਾ, ਉਹ ਸਾਰਾ ਡੇਰਾ ਪਾ ਰਿਹਾ ਵੋਟਾਂ ਫਿਰ?
ਹਾਂ ਹਾਂ, ਸਾਰੇ ਪਾ ਰਹੇ, ਹਾਂ।
ਤੇ ਦੂਜੀਆਂ ਪਾਰਟੀਆਂ ਦਾ ਕੋਈ ਲੀਡਰ ਪਿੰਡ 'ਚ ਰੈਲੀ, ਕੋਈ ਪ੍ਰੋਗਰਾਮ ਕੋਈ ਨਹੀਂ ਰੱਖ ਰਿਹਾ ਜੀ?
ਨਾ ਜੀ ਨਾ।
ਪਿੰਡ ਵਾਲਿਆਂ ਨੇ ਕੋਈ ਬਾਈਕਾਟ ਕਰਤਾ, ਕੋਈ ਲੀਡਰ ਨਾ ਵੜੇ ਜਾਂ ਇਦਾਂ ਦੀ ਕੋਈ ਗੱਲਬਾਤ ਹੋਈ ਆ?
ਨਹੀਂ ਨਹੀਂ ਨਹੀਂ। ਅਸੀਂ ਪਾਵਾਂ ਵੋਟਾਂ ਅੰਮ੍ਰਿਤਪਾਲ ਨੂੰ। ਹਾਂਜੀ।
ਬਿਲਕੁਲ, ਅਸੀਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਿਆਸੀ ਮਾਹੌਲ ਰਹਿ ਸਕਦਾ ਹੈ ਔਰ ਕਿਹੜੀ ਧਿਰ ਨੂੰ, ਕਿਹੜੇ ਨੁਮਾਇੰਦੇ ਨੂੰ ਕਿਸ ਤਰੀਕੇ ਦੇ ਨਾਲ ਚੁਣਿਆ ਜਾ ਸਕਦਾ ਹੈ, ਇਹਦੇ ਉੱਪਰ ਵੀ ਧਿਆਨ ਕੇਂਦਰਿਤ ਰਹੇਗਾ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।